ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜਿਨ੍ਹਾਂ ਇੱਕ ਸੌ ਪੱਚੀ ਵਰੇ ਮਨੁੱਖਾ ਦੇਹੀ ਵਿੱਚ ਗੁਜ਼ਾਰੇ ਤੇ ਇੱਕ ਸੌ ਤੇਰਾਂ ਵਰੇ ਗੁਰੂ ਘਰ ਦੀ ਸੇਵਾ ਕੀਤੀ ਤੇ ਬੇਨਤੀਆਂ ਕਰ ਰਹੇ, ਮਾਲਕਾ ਜੇ ਜ਼ਿੰਦਗੀ 'ਚ ਭੁੱਲ ਹੋ ਗਈ ਤੇ ਮੈਨੂੰ ਮਾਫ ਕਰ ਦੇਣਾ। ਅਸੀਂ ਸੈਂਕੜੇ ਗਲਤੀਆਂ ਕਰਤੇ, ਮੇਰੇ ਖਿਆਲ ਕਦੀ ਅਰਦਾਸ ਨਹੀਂ ਕੀਤੀ ਹੋਣੀ, ਪਰ ਉਹਨਾਂ ਦਾ ਕਿੰਨਾ ਉੱਚਾ ਸੁੱਚਾ ਜੀਵਨ ਸੀ, ਜਿਨ੍ਹਾਂ ਪੰਜ ਗੁਰੂ ਸਾਹਿਬਾਨਾਂ ਦੇ ਦਰਸ਼ਨ, ਉਹਨਾਂ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ, ਛੇਆਂ ਗੁਰੂਆਂ ਦੇ ਦੀਦਾਰੇ ਕੀਤੇ, ਆਪ ਗੁਰੂ ਬਣਨ ਦੀ ਇੱਛਾ ਹੀ ਨਹੀਂ ਜ਼ਾਹਰ ਕੀਤੀ। ਬਾਬਾ ਬੁੱਢਾ ਸਾਹਿਬ ਜੀ ਗੁਰੂ ਕੇ ਸਿੱਖੋ ਕਿੰਨੇ ਮਹਾਨ ਸੇਵਾਦਾਰ ਸਨ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨ ਬੀੜ ਵੱਜ ਚੁੱਕੀ ਸੀ ਨਾ, ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਸਿੱਖੋ ਕੋਈ ਪਵਿੱਤਰ ਸੀਸ ਲੈ ਕੇ ਆਓ, ਇਸ ਗੁਰਬਾਣੀ ਦਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਚ ਕਰਨਾ। ਮਹਾਰਾਜ ਤੁਹਾਡਾ ਸੀਸ ਬਹੁਤ ਪਵਿੱਤਰ ਹੈ। ਤੇ ਧੰਨ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਸਿੱਖੋ ਜਿੰਨੀ ਇਹ ਬਾਣੀ ਪਵਿੱਤਰ ਹੈ ਨਾ, ਸਾਡਾ ਓਨਾ ਸੀਸ ਪਵਿੱਤਰ ਨਹੀਂ। ਬਾਬਾ ਬੁੱਢਾ ਸਾਹਿਬ ਜੀ ਨੂੰ ਬੁਲਾਇਆ ਗਿਆ। ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਤੁਹਾਡਾ ਸੀਸ ਬਹੁਤ ਪਵਿੱਤਰ ਹੈ। ਤੇ ਧੰਨ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਬਾਬਾ ਜੀ ਸਾਡੇ ਸੀਸ ਨਾਲੋਂ ਤੁਹਾਡਾ ਸੀਸ ਜ਼ਿਆਦਾ ਪਵਿੱਤਰ ਹੈ, ਕਿਉਂਕਿ ਤੁਹਾਡਾ ਸੀਸ ਚੌਵਾਂ ਗੁਰੂਆਂ ਦੇ ਚਰਨਾਂ ਨੂੰ ਲੱਗ ਚੁੱਕਾ। ਇਹ ਸੇਵਾ ਵੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਸੌਂਪੀ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਆਪ ਚੌਰ ਸਾਹਿਬ ਕਰਦੇ ਰਹੇ, ਸਾਰੀ ਰਾਤ ਸੋਚਦੇ ਰਹੇ ਵੀ ਇਸ ਪਵਿੱਤਰ ਮਹਾਨ ਬੀੜ ਦਾ ਸਵੇਰੇ ਗ੍ਰੰਥੀ ਕਿਹਨੂੰ ਥਾਪਣਾ। ਤੇ ਸਾਰੀ ਰਾਤ ਸੋਚਣ ਤੋਂ ਬਾਅਦ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸੋਚ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਤੇ ਗਈ ਤੇ ਬਚਨ ਕੀਤੇ, ਬੁੱਢਾ ਸਾਹਿਬ।